ਤੁਸੀਂ ਜਿੱਥੇ ਮਰਜ਼ੀ ਰਹੋ, ਪਰ ਜ਼ਮੀਨ ਨਾਲ ਜੁੜ ਕੇ ਰਹੋ, ਉਹਦੇ 'ਚ ਹੀ ਆਨੰਦ ਹੈ ਜੀ।
ਹੂੰ ਜੀ।
ਇਹਨੇ ਕਿਹਾ ਡੈਡੀ ਨੇ ਘੂਰਨਾ ਨਾ ਮਾੜਾ ਜਾ ਕੇ।
ਅੱਛਾ।
ਮੈਂ ਕਿਹਾ ਇਹਨੂੰ ਘੂਰੇ ਨਾ ਕਰੇ ਕਰੀ ਨਾ, ਕਿਸੇ ਨੂੰ ਨਾ ਘੂਰੇ ਕਰੇ।
ਮਾਵਾਂ ਲਈ ਲਾਡਲੇ ਹੁੰਦੇ ਆ ਨਾ ਪੁੱਤ।
ਸਾਡਾ ਬਾਪੂ ਨਾ
ਆਹੋ, ਫੇਰ ਕੋਈ ਉਲਾਂਭਾ ਤਾਂ ਦਿੰਦੇ ਨਹੀਂ ਹੈਗੇ ਲਿਆ ਕੇ, ਕੋਈ ਉਲਾਂਭਾ ਦੇ ਤਾਂ ਹੀ ਆ।
ਸਾਡੇ ਸਾਡੇ ਬਾਪੂ ਜੀ ਨਾ ਫੇਰੀ ਕਰਦੇ ਹੁੰਦੇ ਸੀ ਸ਼ੁਰੂ ਸ਼ੁਰੂ ਚ। ਮੈਨੂੰ ਯਾਦ ਆ, ਜਿਵੇਂ ਕੱਚ ਦੇ ਗਲਾਸ, ਉਹ ਬਾਟੇ ਦੀਆਂ ਜੁੱਤੀਆਂ ਦੇ ਬਦਲੇ ਕੱਚ ਦੇ ਗਲਾਸ ਹੈ ਨਾ ਇੱਦਾਂ। ਤੇ ਉਹ ਜਦੋਂ ਫੇਰੀ ਕਰਕੇ ਆਉਣਾ ਉਹਨਾਂ ਨੇ, ਤਾਂ ਮੇਰੇ ਲਈ ਸਪੈਸ਼ਲ ਇੱਕ ਬਰਫੀ ਦਾ ਪੀਸ ਲੈ ਕੇ ਆਉਣਾ ਸੀ।
ਕੀ ਬਾਤ ਹੈ।
ਠੀਕ ਹੈ ਜੀ, ਸਾਰਿਆਂ ਲਈ ਲੈ ਕੇ ਆਉਂਦੇ, ਕੋਈ ਨਾ ਕੋਈ ਵੀ ਕਹਿਣਾ ਵੀ ਲੈ ਵੀ ਬਾਜੀ ਆ ਗਿਆ, ਬਾਤੀ ਲੈ ਕੇ ਆਓ, ਬਾਤੀ ਹੈ ਨਾ, ਕੋਈ ਚੀਜ਼ ਲੈ ਕੇ ਆਓ।
ਹੂੰ
ਤੇ ਜਦੋਂ ਆਉਣਾ ਤੇ ਬਰਫੀ ਦਾ ਇੱਕ ਇੱਕ ਪੀਸ ਲੈ ਕੇ ਆਉਣਾ, ਉਹ ਖਾਣਾ ਤੇ ਬਸ ਐਂ ਲੱਗਦਾ ਸੀ ਵੀ ਜਿਵੇਂ ਸਵਰਗ ਮਿਲ ਗਿਆ।
ਹੂੰ ਕੀ ਬਾਤ ਹੈ ਜੀ।
ਠੀਕ ਹੈ ਨਾ? ਤੇ ਮਾਂ-ਬਾਪ ਬੜੀ ਅਨਮੋਲ ਰਤਨ ਨੇ ਜੀ ਦੁਨੀਆ ਤੇ, ਮਾਂ-ਬਾਪ ਨਹੀਂ ਮਿਲਦੇ, ਬਾਕੀ ਸਭ ਕੁਝ ਮਿਲ ਜਾਣਾ।
ਲੈ ਸਾਰੇ ਪੜ੍ਹਾ ਦੇ, ਮਤਲਬ ਚਾਹੇ ਊੜਾ ਆੜਾ ਪੜ੍ਹਾਇਆ, ਸਾਰੇ ਅਨਪੜ੍ਹ ਕੋਈ ਨਹੀਂ ਛੱਡਿਆ ਹੈਗਾ।
ਹੂੰ
ਊੜੇ ਆੜੇ ਤੇ ਪੜ੍ਹਾਈ ਸ਼ੁਰੂ ਹੁੰਦੀ ਹੈ ਜੀ, ਜਿਹਨੂੰ ਊੜਾ ਆੜਾ ਆ ਗਿਆ।
ਮੈਨੂੰ ਮਾਂ ਬਾਪ ਨੇ ਰਾਂ ਦੱਸਿਆ ਨਹੀਂ ਸਕੂਲ ਘਰਾਂ
ਹਾਂਜੀ।
ਹੂੰ
ਕਿ ਮੈਂ ਇੱਕ ਦਿਨ ਨਾ ਸੋਸ਼ਲ ਮੀਡੀਆ ਦੇਖ ਰਿਹਾ ਜੀ, ਕਹਿੰਦੇ ਕੋਈ ਬੰਦਾ IAS ਦੀ ਤਿਆਰੀ ਕਰਦਾ ਸੀ
ਕਦੇ ਨਹੀਂ ਦੱਸਿਆ ਹੈਗਾ। ਮੈਂ ਚੱਲ
ਹੂੰ
ਤੇ IAS ਦੀ ਤਿਆਰੀ ਕਰਦਾ ਸੀਗਾ ਤੇ ਉਹਦੀ ਇੰਟਰਵਿਊ ਸੀਗੀ, ਤੇ ਉਹ ਨਾ ਜਦੋਂ ਪੌੜੀਆਂ ਚੜ੍ਹ ਕੇ ਉੱਪਰ ਗਿਆ ਇੰਟਰਵਿਊ ਦੇਣ ਵਾਸਤੇ, ਜਿੱਥੇ ਉਹਦੇ ਰੂਮ 'ਚ ਇੰਟਰਵਿਊ ਸੀਗੀ, ਤੇ ਉਹ ਕਹਿੰਦੇ ਕੀ ਕੀ ਕੀਤਾ?
ਨਹੀਂ ਅਕਲ ਉਹਨੇ ਕਹਦੇ।
ਕਹਿੰਦੇ ਜੀ ਮੈਂ ਇੱਥੋਂ BA ਕੀਤੀ, ਇੱਥੋਂ MA ਕੀਤੀ, ਇੱਥੋਂ ਆਹ ਕੀਤਾ, ਇੱਥੋਂ ਆਹ ਕੀਤਾ, ਮੈਂ ਆਹ ਕੋਰਸ ਕੀਤਾ। ਤੇ ਕਹਿੰਦੇ ਵੀ ਕਾਹਦੇ ਲਈ ਇੰਟਰਵਿਊ ਦੇਣਾ ਹੈ? ਕਹਿੰਦੇ ਜੀ ਮੈਂ IAS ਦੀ ਇੰਟਰਵਿਊ ਦੇਣ ਵਾਸਤੇ ਆਇਆ। ਕਹਿੰਦੇ ਜੀ ਤੁਸੀਂ ਇੰਟਰਵਿਊ 'ਚੋਂ ਪਾਸ ਹੋ, ਵੀ ਪਹਿਲਾ ਸਵਾਲ ਜਿਹੜਾ ਉਹਦਾ ਜਵਾਬ ਦੇ ਦਿਓ।
ਅੱਛਾ,
ਕਹਿੰਦੇ ਕੀ ਹੈ ਜੀ? ਕਹਿੰਦੇ ਜੀ ਊੜਾ ਐੜਾ ਸਿਖਾ ਸਾਨੂੰ, ਸੁਣਾ ਦਿਓ, ਊੜਾ ਐੜਾ ਸੁਣਾ ਦਿਓ।
ਸੁਣਾ ਦਿਓ। ਹੂੰ
ਊੜਾ ਐੜਾ ਭੁੱਲ ਗਏ ਜੀ, ਕਿਉਂਕਿ ਸ਼ੁਰੂਆਤ ਊੜੇ ਐੜੇ ਤੋਂ ਹੁੰਦੀ ਨਾ ਜੀ।
ਹੂੰ
ਅਸੀਂ ਕੀ ਕਰਦੇ ਹਾਂ ਜੀ ਕਿ ਇਹਦਾ ਮਤਲਬ ਇਹ ਹੈ ਕਿ ਅਸੀਂ ਜਿਹੜਾ ਸਾਡਾ ਪਿਛੋਕੜ ਆ ਉਹਨੂੰ ਭੁੱਲ ਜਾਂਦੇ ਹਾਂ ਜੀ।
ਬਿਲਕੁਲ।
ਅਸੀਂ ਵੀ ਇੱਕ ਪੰਜਾਬ ਦੇ ਜਿਹੜੇ ਨਵੀਂ ਜਨਰੇਸ਼ਨ ਆ, ਉਹਦੇ ਦਿਮਾਗ ਦੇ ਵਿੱਚ ਔਰ ਪੇਰੈਂਟਸ ਦੇ ਦਿਮਾਗ 'ਚ ਖਾਸ ਕਰਕੇ ਇੱਕ ਗੱਲ ਘਰ ਕਰ ਗਈ ਹੈ ਵੀ ਇੰਗਲਿਸ਼ ਬੋਲਣ ਵਾਲਾ ਬਹੁਤ ਵੱਡਾ ਵਿਦਵਾਨ ਹੁੰਦਾ ਜੀ।
ਹੂੰ
ਇਹ ਘਰ ਕਰ ਗਈ ਹੈ ਜੀ, ਠੀਕ ਹੈ ਨਾ? ਇਹਦਾ ਮਤਲਬ ਇਹ ਨਹੀਂ ਜੀ, ਇੰਗਲਿਸ਼ ਸਿੱਖੋ, ਸਾਰੀਆਂ ਭਾਸ਼ਾ ਸਿੱਖੋ, ਸਤਿਕਾਰਤ ਭਾਸ਼ਾ ਨਾਲ ਵੀ ਸਾਰੀਆਂ, ਪਰ ਆਪਣੀ ਜ਼ੁਬਾਨ ਜਿਹੜੀ ਹੈ, ਜਿਹੜੀ ਤੁਹਾਡੀ ਮਾਂ ਨੇ ਤੁਹਾਨੂੰ ਬੋਲੀ ਸਿਖਾਈ ਹੈ ਨਾ, ਉਹ ਬੋਲੀ ਜਿਹੜੀ ਆ ਉਹ ਤੁਹਾਨੂੰ ਸਦਾ ਯਾਦ ਰਹਿਣੀ ਚਾਹੀਦੀ ਹੈ ਜੀ।
ਹੂੰ ਬਿਲਕੁਲ।
ਮੈਂ ਗੀਤ ਵੀ ਗਾਇਆ ਸੀ ਆਪਣੀ ਐਲਬਮ 'ਚ,
ਹੂੰ।
ਲੰਡਨ ਕੈਨੇਡਾ ਵਿੱਚ ਰਹਿਣ ਵਾਲਿਓ, ਤੁਸੀਂ ਹੱਸੋ ਸਦਾ ਵਸੋ ਭੁੱਲ ਜਾਇਓ ਨਾ, ਪੰਜਾਬੀ ਬੋਲੀ ਬੋਲਣਾ ਸੋਹਣਿਓ, ਕਦੇ ਵੀ ਨਾ ਡੋਲਣਾ ਸੋਹਣਿਓ।